ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਉਮੀਦ ਕਰਦੇ ਹਾਂ ਕਿਸਾਨ ਵੀਰੋ ਠੀਕ ਠਾਕ ਹੋਵੋਗੇ। ਤੇ ਕਿਸਾਨ ਵੀਰੋ, ਅੱਜ ਤੁਹਾਨੂੰ ਦਿਖਾ ਰਹੇ ਹਾਂ ਕਣਕ ਦੀ ਪੁਰਾਣੀ ਵਰਾਇਟੀ, ਪਰ ਸ਼ਾਨਦਾਰ ਵਰਾਇਟੀ ਆ, No1 variety ਆ ਪਿਛਲੇ 3-4 ਸਾਲਾਂ ਤੋਂ ਲਗਾਤਾਰ। ਤੇ ਕਰਦੇ ਹਾਂ ਪੂਰੀ ਡਿਟੇਲ ਦੇ ਵਿੱਚ ਗੱਲਬਾਤ। ਤੇ ਜਿਹੜੇ ਵੀ ਨਵੇਂ ਕਿਸਾਨ ਵੀਰ ਫੇਸਬੁੱਕ ਪੇਜ ਨਾਲ ਜੁੜੇ ਹਨ ਤਾਂ ਆਪਣੇ ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰਿਓ, ਤੇ ਜਿਹੜੇ ਕਿਸਾਨ ਵੀਰ ਆਪਣੀ ਵੀਡੀਓ YouTube channel ਤੇ ਦੇਖ ਰਹੇ ਤੇ ਆਪਣੇ YouTube channel ਖੇਤੀਬਾੜੀ ਪੰਜਾਬ ਦੀ ਨੂੰ ਜਰੂਰ ਸਬਸਕ੍ਰਾਈਬ ਕਰਿਓ। ਕਿਸਾਨ ਵੀਰੋ, ਇਸ ਵਾਰ ਨਾ ਬਹੁਤੇ ਵੱਡੇ ਏਰੀਏ ਦੇ ਵਿੱਚ DBW ਕਿਸਮਾਂ ਦੀ ਬਿਜਾਈ ਕੀਤੀ ਗਈ ਹੈ, ਜਿਨ੍ਹਾਂ ਦੇ ਵਿੱਚ DBW 327 ਦਾ ਕਾਫੀ ਵੱਡਾ ਏਰੀਆ, 371, 372, ਇਹਨਾਂ ਦੀ ਵੀ ਕਾਫੀ ਕਾਸ਼ਤ ਕੀਤੀ ਗਈ ਆ। ਤੇ PBW 826 ਹੇਠ ਵੀ ਬਹੁਤ ਵੱਡਾ ਰਕਬਾ ਲੱਗਿਆ ਹੋਇਆ ਇਸ ਵਾਰ। ਤੇ ਬਾਕੀ ਪੁਰਾਣੀਆਂ ਵਰਾਇਟੀਆਂ ਆਪਣੀਆਂ ਜਿਹੜੀਆਂ ਸਦਾਬਹਾਰ ਵਰਾਇਟੀਆਂ, ਜਿਨ੍ਹਾਂ ਦੇ ਵਿੱਚ DBW 222, 187 ਤੇ ਕਾਫੀ ਏਰੀਏ ਦੇ ਵਿੱਚ HD ਕਿਸਮਾਂ ਜਿਵੇਂ 3386 ਆ ਜਾਂ 3086, ਪੁਰਾਣੀਆਂ ਵਰਾਇਟੀਆਂ, 2967 ਵੀ ਈਵਨ ਕਈ ਏਰੀਏ ਦੇ ਵਿੱਚ ਕਿਸਾਨ ਵੀਰ ਹਲੇ ਵੀ ਮੰਨਦੇ ਕਿ 2967 ਵਰਾਇਟੀ ਵੀ No1 ਆ, ਤੇ ਉਹ 2967 ਦੀ ਬਿਜਾਈ ਵੀ ਹੋਈ ਆ ਕਾਫੀ ਵੱਡੇ ਏਰੀਏ ਦੇ ਵਿੱਚ। ਤੇ ਕਿਸਾਨ ਵੀਰੋ, ਆਹ ਜਿਹੜੀ ਤੁਸੀਂ ਵਰਾਇਟੀ ਦੇਖ ਰਹੇ ਹੋ, ਇਹ ਹੈ ਜੀ DBW 187 variety. ਤੇ ਕਿਸਾਨ ਵੀਰੋ, ਪਿਛਲੇ ਸਾਲਾਂ ਦੇ ਵਿੱਚ ਵੀ ਇਹ ਵਰਾਇਟੀ ਨੇ ਕਾਫੀ ਵੱਡੇ ਰਿਕਾਰਡ ਬਣਾਏ ਹੈਗੇ, ਸ਼ਾਨਦਾਰ ਝਾੜ ਨਿਕਲਦਾ। ਇੱਕ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ ਕਿਉਂਕਿ ਜ਼ਿਆਦਾ ਕੱਦ ਹੋਣ ਕਾਰਨ ਕਈ ਵਾਰ ਨਾ ਡਿੱਗ ਜਾਂਦੀ ਆ, ਤੇ ਪਰ ਇਸ ਵਾਰ ਆ ਜਿਹੜੀ ਡਿੱਗਣ ਦੀ ਵੀ ਕੋਈ ਸਮੱਸਿਆ ਨਹੀਂ। ਤੇ ਇਸ ਵਾਰ ਨਾ ਕਣਕ ਆ ਯਾਰ ਜਿਹੜੀ ਪੂਰੀ ਸ਼ਾਨਦਾਰ ਲੱਗ ਰਹੀ ਆ, ਇੱਦਾਂ ਲੱਗ ਰਿਹਾ ਕਿ ਨਵੀਆਂ ਵਰਾਇਟੀਆਂ ਨੂੰ ਮਾਤ ਪਾਊਗੀ, ਜ਼ਰੂਰ ਪਾਊਗੀ ਮਾਤ ਇਹ ਨਵੀਆਂ ਵਰਾਇਟੀਆਂ ਨੂੰ। ਤੇ DBW 187 ਇਸ ਵਾਰ ਰਿਕਾਰਡ ਇਹਦਾ ਝਾੜ ਆਉਣਾ ਹੀ ਆਉਣਾ ਲਾਜ਼ਮੀ ਆ, ਕਿਉਂਕਿ ਇਸ ਵਾਰ ਕਣਕ ਡਿੱਗੀ ਨਹੀਂ ਗੀ, ਕੋਈ ਡਿੱਗਣ ਦੀ ਸਮੱਸਿਆ ਨਹੀਂ ਆਏਗੀ, ਮੌਸਮ ਸਹੀ ਰਹੇਗਾ, ਕੋਈ ਜ਼ਿਆਦਾ ਹਵਾ ਤੇਜ਼ ਨਹੀਂ ਚੱਲੇਗੀ ਜਿਹਦੇ ਕਰਕੇ ਕਣਕ ਡਿੱਗ ਜੇ। ਪਿਛਲੇ ਸਾਲਾਂ ਦੇ ਵਿੱਚ ਕਈ ਵਾਰ ਕਣਕ ਡਿੱਗ ਜਾਂਦੀ ਸੀ ਤੇ ਉਹਦੇ ਕਰਕੇ ਥੋੜ੍ਹਾ ਬਹੁਤਾ ਝਾੜ ਦਾ ਨੁਕਸਾਨ ਹੁੰਦਾ ਸੀ। ਅਦਰਵਾਈਜ਼ ਬਹੁਤੇ ਕਿਸਾਨ ਵੀਰਾਂ ਨੇ ਬਹੁਤ ਵਧੀਆ ਝਾੜ ਲਿਆ ਹੋਇਆ ਵਾ DBW 187 ਦਾ। ਤੇ ਇਸ ਵਾਰ ਨਾ ਕਣਕ ਦੀ ਖਾਸੀਅਤ ਕੀ ਨਜ਼ਰ ਆ ਰਹੀ ਆ, ਛਿੱਟਾ ਦੂਸਰੀਆਂ ਵਰਾਇਟੀਆਂ ਦੇ ਨਾਲੋਂ ਕਾਫੀ ਲੰਬਾ ਛਿੱਟਾ ਇਹਦਾ ਦਿਖਾਈ ਦੇ ਰਿਹਾ। ਤੇ ਬਾਕੀ ਕੱਦ ਕਾਠ ਤਾਂ ਤੁਹਾਨੂੰ ਪਤਾ ਹੀ ਆ ਕਿ ਇਹਦਾ ਕੱਦ ਆ ਜਿਹੜਾ ਗਿੱਠ ਗਿੱਠ, ਡੇਢ ਡੇਢ ਗਿੱਠ ਦੂਸਰੀਆਂ ਵਰਾਇਟੀਆਂ ਦੇ ਨਾਲੋਂ ਜ਼ਿਆਦਾ। ਆਪਣੇ ਗੁਆਂਢੀਆਂ ਦੀ ਕਣਕ ਆ ਇਹ, ਆਪਣੀ ਕੋਈ ਆਪਾਂ DBW 187 ਨਹੀਂ ਇਸ ਵਾਰ ਲਾਈ, ਤੇ ਗੁਆਂਢੀਆਂ ਦੀ ਕਣਕ ਆ ਯਾਰ, ਸ਼ਾਨਦਾਰ ਕਣਕ ਆ ਪੂਰੀ। ਤੇ ਝਾੜ ਆ ਜਿਹੜਾ ਆਪਣੀ ਨਾਲ 826 ਲੱਗੀ ਹੈਗੀ, 826 ਦਾ ਕੱਦ ਥੋੜ੍ਹਾ ਜਿਹਾ ਛੋਟਾ ਤੇ ਇਹਦਾ ਕੱਦ ਆ ਜਿਹੜਾ ਕਾਫੀ ਜ਼ਿਆਦਾ ਹੁੰਦੀ ਹੈ, ਹਾਈਟ ਕੱਦ ਜ਼ਿਆਦਾ ਇਹਦੀ। ਤੇ ਪਰ ਇਹ ਵਰਾਇਟੀ ਆ ਜਿਹੜੀ ਟੌਪ ਲੱਗ ਰਹੀ ਆ, ਤੇ ਮੈਨੂੰ ਤਾਂ ਪੂਰੀ ਉਮੀਦ ਆ ਕਿ ਇਸ ਵਾਰ ਕਣਕ ਦਾ ਇਹਦਾ ਝਾੜ ਆ ਜਿਹੜਾ ਸਾਰੀਆਂ ਵਰਾਇਟੀਆਂ ਨਾਲੋਂ ਰਿਕਾਰਡ ਝਾੜ ਆਵੇਗਾ ਇਸ ਵਾਰ ਫਿਰ। ਪਿਛਲੇ ਸਾਲਾਂ ਦੇ ਵਿੱਚ ਵੀ ਰਿਕਾਰਡ ਹੀ ਆਏ ਹੈਗੇ, ਤੇ ਪਰ ਇਸ ਵਾਰ ਐਤਕੀ ਫਿਰ ਰਿਕਾਰਡ ਝਾੜ ਆਊਗਾ। ਬਾਕੀ ਤੁਸੀਂ ਦੱਸੋ ਕਮੈਂਟਾਂ ਦੇ ਵਿੱਚ ਤੁਹਾਨੂੰ ਕਿਹੜੀ ਵਰਾਇਟੀ ਚੰਗੀ ਲੱਗ ਰਹੀ ਹੈ। ਬਾਕੀ ਜੇ ਮੌਸਮ ਦੇ ਹਿਸਾਬ ਦੇ ਨਾਲ ਦੇਖੀਏ ਤਾਂ ਮੌਸਮ ਆ ਜਿਹੜਾ ਪੂਰਾ ਅਨੁਕੂਲ ਚੱਲ ਰਿਹਾ ਕਣਕਾਂ ਲਈ, ਕੋਈ ਟੈਂਪਰੇਚਰ ਹਜੇ ਹਾਈ ਨਹੀਂ ਗਾ, ਜਿੰਨਾ ਟੈਂਪਰੇਚਰ ਹੁਣ ਚਾਹੀਦਾ ਓਨਾ ਅਨੁਕੂਲ ਟੈਂਪਰੇਚਰ ਚੱਲ ਰਿਹਾ ਗਾ। ਬਾਕੀ ਜੇ ਵਰਾਇਟੀਆਂ ਦੀ ਗੱਲ ਕਰੀਏ ਤਾਂ ਸਾਰੀਆਂ ਵਰਾਇਟੀਆਂ ਹੀ ਸ਼ਾਨਦਾਰ ਹੈਗਾ, ਇਹ ਨਹੀਂ ਆਪਾਂ ਕਹਿ ਸਕਦੇ ਕਿ ਆਹ ਵਰਾਇਟੀ ਮਾੜੀ ਆ। ਧੰਨਵਾਦ ਜੀ, ਵੀਡੀਓ ਨੂੰ ਕਿਸਾਨ ਵੀਰਾਂ ਨਾਲ ਸ਼ੇਅਰ ਕਰਨਾ ਤੇ ਆਪਣੇ ਪੇਜ ਨੂੰ ਜਰੂਰ ਫੋਲੋ ਕਰਨਾ।